دوستو، پنجاب دی دھرتی نے، ਜ਼ਰਖੇਜ਼ ਭੂਮੀ ਨੇ ਕੱਲੀਆਂ ਫਸਲਾਂ ਹੀ ਪੈਦਾ ਨਹੀਂ ਕੀਤੀਆਂ, ਫਸਲਾਂ ਦੇ ਨਾਲ ਨਾਲ ਇਸ ਧਰਤੀ ਨੇ ਬੜੇ ਬਹਾਦਰ ਯੋਧੇ ਵੀ ਪੈਦਾ ਕੀਤੇ ਹੈ। ਤੇ ਜਿਹੜੇ ਯੋਧੇ ਦੀ ਅੱਜ ਮੈਂ ਗੱਲ ਕਰਨ ਜਾ ਰਿਹਾ, ਜਿਹਨੂੰ ਪੰਜਾਬ ਦਾ ਪੁੱਤਰ ਵੀ ਕਿਹਾ ਜਾਂਦਾ ਹੈ, ਉਹਦਾ ਨਾਂ ਹੈ ਦੁੱਲਾ ਭੱਟੀ। ਦੁੱਲਾ ਭੱਟੀ ਹੈ ਜਿਹੜਾ, ਉਹ ਹੁਣ ਲਹਿੰਦੇ ਪੰਜਾਬ ਦੇ ਵਿੱਚ ਪਾਕਿਸਤਾਨ ਦੀ ਧਰਤੀ ਦੇ ਉੱਤੇ ਹਾਫਿਜ਼ਾਬਾਦ ਜ਼ਿਲ੍ਹਾ ਹੈ, ਉਹਦੇ ਤਹਿਸੀਲ ਹੈ ਪਿੰਡੀ ਭੱਟੀਆਂ। ਤੇ ਪਿੰਡੀ ਭੱਟੀਆਂ ਦੇ ਇਲਾਕੇ ਦੇ ਵਿੱਚ ਵਗਦਾ ਚਨਾਬ ਦਰਿਆ ਤੇ ਦਰਿਆ ਦੇ ਕਿਨਾਰੇ ਦੇ ਉੱਤੇ ਵਸਿਆ ਹੋਇਆ ਦੁੱਲੇ ਭੱਟੀ ਦਾ ਜਿਹੜਾ ਪਿੰਡ ਹੈ, ਚੂਚਕ ਪਿੰਡ ਹੈ, ਉਹਦੇ ਨੇੜੇ ਇੱਕ ਬਦਰ ਪਿੰਡ ਛੋਟਾ ਜਿਹਾ ਦੁੱਲੇ ਭੱਟੀ ਦਾ, ਉੱਥੇ ਜਨਮ ਹੁੰਦਾ ਹੈ। ਤੇ ਦੁੱਲੇ ਭੱਟੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਚੜ੍ਹਦੇ ਪੰਜਾਬ ਦੇ ਵਿੱਚ ਤਾਂ ਦੁੱਲੇ ਭੱਟੀ ਦੇ ਨਾਂ ਦੇ ਉੱਤੇ ਬਹੁਤ ਜ਼ਿਆਦਾ ਵੱਡਾ ਫੰਕਸ਼ਨ ਹੈ, ਜਿਹਨੂੰ ਅਸੀਂ ਲੋਹੜੀ ਦਾ ਤਿਉਹਾਰ ਕਹਿੰਦੇ ਹਾਂ, ਉਹ ਦੁੱਲੇ ਭੱਟੀ ਦੇ ਨਾਲ ਜੁੜਿਆ ਹੋਇਆ ਹੈ। ਤੇ ਆਪਾਂ ਇਹ ਵੀ ਜਾਣਦੇ ਹਾਂ ਕਿ ਲੋਹੜੀ ਦਾ ਤਿਉਹਾਰ ਹੈ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ, ਖਾਸ ਕਰਕੇ ਚੜ੍ਹਦੇ ਪੰਜਾਬ ਦੇ ਵਿੱਚ ਘਰ ਘਰ ਬੱਚੇ ਜਾ ਕੇ ਜਦੋਂ ਲੱਕੜ, ਬਾਲਣ, ਪਾਥੀਆਂ, ਪੈਸੇ, ਮੂੰਗਫਲੀ, ਰਿਉੜੀਆਂ ਮੰਗਦੇ ਨੇ, ਤਾਂ ਉਹ ਗੀਤ ਵੀ ਗਾਉਂਦੇ ਨੇ। ਉਹ ਗੀਤ ਕਿਹੜਾ ਗਾਉਂਦੇ ਨੇ? ਸੁੰਦਰ ਮੁੰਦਰੀ ਇਹ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਸਾਲੂ ਪਾਟਾ ਹੋ, ਸਾਲੂ ਕੌਣ ਸਮੇਟੇ ਹੋ। ਇਸ ਤਰ੍ਹਾਂ ਇਹ ਲੰਬਾ ਗੀਤ ਹੈ, ਜਿਹੜਾ ਕਿ ਸੁੰਦਰ ਤੇ ਮੁੰਦਰੀ ਦੋ ਕੁੜੀਆਂ ਜਿਹੜੀਆਂ ਗਰੀਬ ਘਰ ਦੀਆਂ ਸੀ, ਹਿੰਦੂ ਪਰਿਵਾਰ ਦੇ ਵਿੱਚੋਂ ਸੀ, ਉਹਨਾਂ ਦਾ ਵਿਆਹ ਸੀ। ਤੇ ਉਸ ਵੇਲੇ ਮੁਗਲ ਬਾਦਸ਼ਾਹ ਅਕਬਰ, ਉਹਦਾ ਰਾਜ ਭਾਗ ਸੀ ਤੇ ਮੁਗਲ ਇਸ ਗੱਲ ਦੇ ਵਿੱਚ ਬਦਨਾਮ ਰਹੇ ਹੈ ਕਿ ਉਹ ਜਿੱਥੇ ਹਿੰਦੁਸਤਾਨ ਨੂੰ ਲੁੱਟਦੇ ਸੀ, ਕੁੱਟਦੇ ਸੀ, ਉੱਥੇ ਉਹ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਵੀ ਪਾਉਂਦੇ ਸੀ ਤੇ ਉਹਨਾਂ ਨੂੰ ਚੁੱਕ ਕੇ ਲੈ ਜਾਂਦੇ ਸੀ। ਤਾਂ ਯੋਧੇ ਤੇ ਬਹਾਦਰ ਸੀ ਜਿਹੜੇ ਉਸ ਵੇਲੇ ਸਾਡੇ, ਉਹ ਉਹਨਾਂ ਮੁਗਲਾਂ ਦੇ ਨਾਲ ਟੱਕਰ ਲੈਂਦੇ ਰਹੇ ਹੈ। ਬਹੁਤ ਸਾਰੀਆਂ ਕਹਾਣੀਆਂ ਇਸ ਤਰ੍ਹਾਂ ਦੀਆਂ ਸਾਨੂੰ ਇਤਿਹਾਸ ਦੇ ਵਿੱਚੋਂ ਪੜ੍ਹਨ ਸੁਣਨ ਨੂੰ ਮਿਲਦੀਆਂ। ਤਾਂ ਇਹ ਦੁੱਲੇ ਦੀ ਇੱਕ ਤਾਂ ਧੀਆਂ ਦੀ ਪੱਤ ਦਾ ਰਖਵਾਲਾ ਹੋਣ ਦਾ ਸਬੂਤ ਮਿਲਦਾ ਇਸ ਗੀਤ ਤੋਂ ਸਾਨੂੰ ਕਿ ਉਹ ਸੁੰਦਰ ਤੇ ਮੁੰਦਰੀ ਦੋ ਕੁੜੀਆਂ ਸੀ ਜਿਹੜੀਆਂ, ਉਹਨਾਂ ਦਾ ਅੱਧੀ ਰਾਤ ਤੋਂ ਬਾਅਦ ਉਹਨੇ ਕਿਵੇਂ ਉਹਦੇ ਫੇਰੇ ਕਰਵਾਏ ਤੇ ਉਹਨਾਂ ਨੂੰ ਉਹਨਾਂ ਦੇ ਸਹੁਰੇ ਘਰ ਤੋਰਿਆ। ਤਾਂ ਇਸ ਗੱਲ ਦਾ ਸਾਨੂੰ ਸਬੂਤ ਮਿਲਦਾ ਹੈ ਕਿ ਇਹ ਦੁੱਲਾ ਭੱਟੀ ਜਿਹੜਾ ਲਹਿੰਦੇ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ, ਉਸ ਨੇ ਇਹਨਾਂ ਦੋ ਧੀਆਂ ਦੀ ਰਾਖੀ ਕੀਤੀ ਹੈ ਤੇ ਉਹਨਾਂ ਨੂੰ ਵਿਆਹ ਕੇ ਘਰ ਦੇ ਵਿੱਚ ਤੋਰਿਆ ਆਪਣੇ ਸਹੁਰੇ ਪਰਿਵਾਰ ਦੇ ਵਿੱਚ। ਨੰਬਰ 2 ਦੇ ਉੱਤੇ ਜਿਹੜੀ ਵੱਡੀ ਸਾਨੂੰ ਗੱਲ ਮਿਲਦੀ ਹੈ ਕਿ ਦੁੱਲਾ ਭੱਟੀ ਸੀ ਜਿਹੜਾ ਸਰਕਾਰਾਂ ਦਾ ਬਾਗੀ ਸੀ, ਉਹ ਨਾਬਰ ਸੀ। ਉਹ ਉਸ ਵੇਲੇ ਦੇ ਜਿਹੜਾ ਬਾਦਸ਼ਾਹ ਸੀ ਅਕਬਰ, ਉਹਦੇ ਨਾਲ ਉਹਨੇ ਸਿੱਧੀ ਟੱਕਰ ਲਈ। ਸਿਰਫ ਉਹਨੇ ਹੀ ਟੱਕਰ ਨਹੀਂ ਲਈ। ਦੁੱਲੇ ਭੱਟੀ ਦੇ ਜਦੋਂ ਦਾਦਾ ਪੜਦਾਦਾ ਦੇ ਉੱਤੇ ਨਿਗਾਹ ਮਾਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਪੜ੍ਹਦਿਆਂ ਸੁਣਦਿਆਂ ਕਿ ਦੁੱਲੇ ਭੱਟੀ ਦਾ ਜਿਹੜਾ ਪਿਤਾ ਸੀ, ਉਹਨਾਂ ਦਾ ਨਾਂ ਸੀ ਫਰੀਦ ਭੱਟੀ, ਔਰ ਜਿਹੜਾ ਉਹਨਾਂ ਦਾ ਦਾਦਾ ਸੀ, ਉਹਦਾ ਨਾਂ ਸੀ ਸਾਂਦਲ, ਜਿਹਦੇ ਨਾਂ ਦੇ ਉੱਤੇ ਸਾਂਦਲ ਦੀ ਬਾਰ ਵੀ ਮਸ਼ਹੂਰ ਹੈ। ਬਾਰਾਂ ਵਸਾਈਆਂ ਗਈਆਂ ਸੀ ਸਾਂਦਲ ਦੀ ਬਾਰ।
ਉਹ ਕਿਸਾਨ ਸੀ ਤੇ ਉਹਦਾ ਦੂਜਾ ਨਾਂ ਸੀ ਸੰਦਲ ਦਾ ਬਿੰਜਲ ਖਾਨ। ਬਿੰਜਲ ਖਾਨ ਉਰਫ ਸੰਦਲ, ਇਹ ਇਹਦਾ ਆਪਣੇ ਦੁੱਲੇ ਭੱਟੀ ਦਾ ਦਾਦਾ ਸੀ। ਔਰ ਸੰਦਲ ਜਿਹੜਾ ਸੀਗਾ, ਉਹ ਵੀ ਸਰਕਾਰਾਂ ਦਾ ਬਾਗੀ ਸੀ। ਤਿੰਨ ਪੀੜ੍ਹੀਆਂ ਇਹਨਾਂ ਨੇ ਸ਼ਹਾਦਤਾਂ ਦਿੱਤੀਆਂ ਮੁਗਲ ਸਾਮਰਾਜ ਦੇ ਖਿਲਾਫ ਲੜਦਿਆਂ, ਇਹ ਸਾਨੂੰ ਪੜ੍ਹਨ ਸੁਣਨ ਤੇ ਪਤਾ ਲੱਗਦਾ ਹੈ। ਸੰਦਲ ਸੀਗਾ ਜਿਹੜਾ, ਜਦੋਂ ਟੈਕਸ ਲਾਇਆ ਮੁਗਲਾਂ ਨੇ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਨੂੰ ਤੰਗ ਕਰਨਾ ਸ਼ੁਰੂ ਕੀਤਾ, ਤਾਂ ਸੰਦਲ ਨੇ ਬਗਾਵਤ ਕਰ ਦਿੱਤੀ ਕਿ ਅਸੀਂ ਟੈਕਸ ਨਹੀਂ ਦੇਣਾ, ਸਾਡੀ ਕਮਾਈ ਦੇ ਉੱਤੇ ਜਿਹੜੇ ਰਾਜੇ ਮਹਾਰਾਜੇ ਆ, ਉਹ ਐਸ਼ਾਂ ਕਰਦੇ ਆ, ਅਯਾਸ਼ੀਆਂ ਕਰਦੇ ਆ, ਸਾਡੇ ਆਪਣੇ ਢਿੱਡ ਪੂਰੇ ਨਹੀਂ ਹੁੰਦੇ, ਸਾਡੇ ਆਪਣੇ ਬੱਚੇ ਨਹੀਂ ਪਲਦੇ, ਅਸੀਂ ਟੈਕਸ ਨਹੀਂ ਦੇ ਸਕਦੇ। ਤਾਂ ਪੂਰੇ ਇਲਾਕੇ ਦੇ ਜਿਹੜੇ ਕਿਸਾਨ ਸੀ, ਬਾਹਰ ਦੇ ਇਲਾਕੇ ਦੇ, ਉਹ ਸੰਦਲ ਦੇ ਨਾਲ, ਯਾਨੀ ਬਿੰਜਲ ਖਾਨ ਦੇ ਨਾਲ ਸਹਿਯੋਗੀ ਸੀਗੇ, ਉਹਦਾ ਸਾਥ ਦੇ ਰਹੇ ਸੀਗੇ। ਤਾਂ ਬਿੰਜਲ ਨੇ ਜਦੋਂ ਬਗਾਵਤ ਕੀਤੀ ਤਾਂ ਮੁਗਲ ਬਾਦਸ਼ਾਹ ਨੇ ਉਹਨੂੰ ਫੜ ਕੇ ਉਹਨੂੰ ਵੀ ਫਾਂਸੀ ਚਾੜ੍ਹ ਦਿੱਤਾ ਤੇ ਉਹਨੂੰ ਮੌਤ ਦੇ ਦਿੱਤੀ। ਔਰ ਉਸ ਤੋਂ ਬਾਅਦ ਸੰਦਲ ਦਾ ਬੇਟਾ ਜਿਹੜਾ ਫਰੀਦ ਸੀ, ਯਾਨੀ ਦੁੱਲੇ ਭੱਟੀ ਦਾ ਬਾਪ ਫਰੀਦ ਖਾਨ ਸੀ ਜਿਹੜਾ, ਉਹਨੇ ਵੀ ਇਸੇ ਤਰ੍ਹਾਂ ਮੁਗਲਾਂ ਦੇ ਖਿਲਾਫ ਬਗਾਵਤ ਕੀਤੀ, ਟੈਕਸ ਦੇਣ ਤੋਂ ਨਾਂਹ ਕੀਤੀ, ਸੰਘਰਸ਼ ਆਪਣਾ ਜਾਰੀ ਰੱਖਿਆ। ਉਹਨੂੰ ਵੀ ਮਾਰ ਕੇ ਫਾਂਸੀ ਦੇ ਕੇ, ਇਹ ਵੀ ਸਾਨੂੰ ਪੜ੍ਹਨ ਸੁਣਨ ਨੂੰ ਮਿਲਦਾ ਹੈ ਕਿ ਫਰੀਦ ਤੇ ਜਿਹੜਾ ਸੰਦਲ ਸੀ, ਬਿੰਜਲ ਖਾਨ, ਇਹਨਾਂ ਨੂੰ ਮਾਰਨ ਤੋਂ ਬਾਅਦ ਇਹਨਾਂ ਦੀਆਂ ਖੱਲਾਂ ਦੇ ਵਿੱਚ ਤੂੜੀ ਭਰ ਕੇ ਜਿਹੜਾ ਲਾਹੌਰ ਦਾ ਸ਼ਾਹੀ ਕਿਲ੍ਹਾ ਹੈ, ਉਹਦੇ ਦਰਵਾਜ਼ੇ ਦੇ ਉੱਤੇ, ਕਿਸੇ ਬੁਰਜੀ ਦੇ ਉੱਤੇ ਉਹਨਾਂ ਦੀਆਂ ਲਾਸ਼ਾਂ ਨੂੰ ਟੰਗ ਦਿੱਤਾ ਗਿਆ ਸੀ, ਤਾਂ ਜੋ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਜਾਏ, ਡਰ ਫੈਲ ਜਾਏ ਕਿ ਜਿਹੜਾ ਵੀ ਭਾਈ ਮੁਗਲਾਂ ਦੇ ਖਿਲਾਫ, ਮੁਗਲ ਬਾਦਸ਼ਾਹ ਦੇ ਖਿਲਾਫ ਕੋਈ ਬਗਾਵਤ ਕਰੇਗਾ, ਉਹਦਾ ਹਸ਼ਰ ਇਸ ਤਰ੍ਹਾਂ ਦਾ ਹੋਏਗਾ। ਤਾਂ ਉਹਨਾਂ ਦੀਆਂ ਖੱਲਾਂ ਸੀ ਜਿਹੜੀਆਂ ਭਰ ਕੇ, ਤੂੜੀ ਭਰ ਕੇ ਲਾਸ਼ਾਂ ਸੀ ਜਿਹੜੀਆਂ, ਉਹ ਸ਼ਾਹੀ ਕਿਲ੍ਹੇ ਦੇ ਉੱਤੇ, ਲਾਹੌਰ ਦੇ ਉੱਤੇ ਟੰਗੀਆਂ ਰਹੀਆਂ। ਤਾਂ ਇਹਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲੀ ਵੀ। ਤਾਂ ਦੁੱਲਾ ਸੀ ਜਿਹੜਾ, ਸਾਨੂੰ ਪੜ੍ਹਨ ਨੂੰ ਮਿਲਦਾ ਹੈ ਕਿ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਉਹਦਾ ਜਨਮ ਹੁੰਦਾ ਹੈ। ਤੇ ਦੁੱਲੇ ਦੀ ਮਾਂ ਜਿਹੜੀ ਲੱਧੀ ਸੀ, ਲੱਧੀ ਨੇ ਆਪਣੇ ਪੁੱਤ ਦਾ ਨਾਂ ਸੀ ਜਿਹੜਾ ਬੜੇ ਪਿਆਰ ਨਾਲ ਜਿਹੜਾ ਨਾਂ ਰੱਖਿਆ ਸੀ ਅਬਦੁੱਲਾ, ਰਾਏ ਅਬਦੁੱਲਾ ਖਾਨ। ਪੂਰਾ ਨਾਂ ਤਾਂ ਰਾਏ ਅਬਦੁੱਲਾ ਖਾਨ ਹੈ, ਪਰ ਮਾਵਾਂ ਕਦੇ ਵੀ ਆਪਣੇ ਪੁੱਤਰਾਂ ਦਾ ਪੂਰਾ ਨਾਂ ਨਹੀਂ ਲੈਂਦੀਆਂ ਹੁੰਦੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਉਹ ਛੋਟੇ ਤੇ ਲਾਡਲੇ ਨਾਂ ਨਾਲ ਹੀ ਬੁਲਾਉਂਦੀਆਂ। ਉਹ ਅਬਦੁੱਲੇ ਦੀ ਥਾਂ ਤੇ ਉਹਨੂੰ ਸਿਰਫ ਦੁੱਲਾ ਕਹਿ ਕੇ ਹੀ ਬੁਲਾਉਂਦੀ ਸੀ। ਤੇ ਦੁੱਲਾ ਸ਼ਬਦ ਇੰਨਾ ਮਸ਼ਹੂਰ ਹੋ ਗਿਆ। ਦੁੱਲਾ ਸੀ ਜਿਹੜਾ, ਜਦੋਂ ਜਿਉਂ-ਜਿਉਂ ਵੱਡਾ ਹੁੰਦਾ ਗਿਆ ਤਾਂ ਕਹਿੰਦੇ ਉਹ ਸ਼ਰਾਰਤੀ ਸੁਭਾਅ ਦਾ ਸੀ, ਮਜ਼ਬੂਤ ਸੀ ਸਰੀਰ ਦਾ, ਬਾਗੀ ਕਿਸਮ ਦਾ ਸੀਗਾ। ਤੇ ਜਦੋਂ ਛੋਟਾ ਸੀ, ਹਲੇ ਜਵਾਨੀ ਦੇ ਵਿੱਚ ਪੈਰ ਨਹੀਂ ਸੀ ਧਰਿਆ, ਜਵਾਨੀ 'ਚ ਪੈਰ ਧਰਨ ਜਾ ਰਿਹਾ ਸੀ, ਤਾਂ ਉਹ ਕਈ ਵਾਰੀ ਪਾਣੀ ਭਰਨ ਆਈ ਇੱਕ ਬੀਬੀ ਜਿਹਦਾ ਨਾਂ ਸਾਨੂੰ ਜ਼ਿਕਰ ਮਿਲਦਾ ਨੰਦੀ, ਮਿਰਾਸਣ ਸੀ ਜਿਹੜੀ ਜਾਤ ਦੀ, ਉਹਦੇ ਘੜੇ ਦੇ ਉੱਤੇ ਉਹਨੇ ਆਪਣਾ ਇੱਕ ਦਿਨ ਤੀਰ ਕਮਾਨ, ਆਪਣਾ ਤੀਰ ਚਲਾਇਆ, ਘੜਾ ਤੋੜ ਦਿੱਤਾ, ਉਹਦੀ ਜਿਹੜੀ ਗਾਗਰ ਸੀ।
ਤਾਂ ਉਸ ਜੇਹੜੀ ਮਰਾਸਣ ਸੀ, ਉਹਨੇ ਉਹਨੂੰ ਮਿਹਣਾ ਮਾਰਿਆ ਸੀ ਕਿ ਸਾਨੂੰ ਤੂੰ ਜਨਾਨੀਆਂ ਨੂੰ ਪਰੇਸ਼ਾਨ ਕਰਦਾ ਏਂ, ਘੜੇ ਭੰਨਦਾ ਸਾਡੇ, ਸਾਡੇ ਘੜੇ ਭੰਨ ਕੇ ਤੈਨੂੰ ਕੀ ਮਿਲੂਗਾ? ਜੇ ਭੰਨਣੇ ਆ, ਉਹਨਾਂ ਦੇ ਜਾ ਕੇ ਸਿਰ ਭੰਨ, ਜਿਨ੍ਹਾਂ ਨੇ ਤੇਰੇ ਬਾਪ ਦਾਦੇ ਨੂੰ ਮਾਰ ਕੇ ਉਹਨਾਂ ਦੀਆਂ ਖੱਲਾਂ 'ਚ ਤੂੜੀ ਭਰ ਕੇ ਲਾਹੌਰ ਦੇ ਕਿਲ੍ਹੇ ਦੇ ਉੱਤੇ ਟੰਗੀਆਂ ਹੋਈਆਂ ਸੀਗੀਆਂ ਤੇਰੇ ਬਾਪ ਦਾਦੇ ਦੀਆਂ। ਤਾਂ ਉਧਰ ਦੂਜੇ ਪਾਸੇ ਮਾਂ ਲੱਧੀ ਨੇ ਇਹ ਰਾਜ਼, ਇਹ ਭੇਤ ਸੀ ਜਿਹੜਾ ਆਪਣੇ ਪੁੱਤ ਦੁੱਲੇ ਤੋਂ ਛੁਪਾ ਕੇ ਰੱਖਿਆ ਹੋਇਆ ਸੀ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਉਹਦਾ ਪੁੱਤ ਵੀ ਇਸੇ ਤਰ੍ਹਾਂ ਹੀ ਬਾਪ ਦਾਦੇ ਦੀ ਤਰ੍ਹਾਂ ਮੌਤ ਵਾਲੇ ਰਾਹ ਦੇ ਉੱਤੇ ਤੁਰ ਜਾਏ ਤੇ ਮੁਗਲਾਂ ਦੇ ਹੱਥੋਂ ਮਾਰਿਆ ਜਾਏ। ਉਹ ਆਪਣੇ ਪੁੱਤ ਨੂੰ ਬਚਾ ਕੇ ਰੱਖਣਾ ਚਾਹੁੰਦੀ ਸੀ। ਪਰ ਜਦੋਂ ਦੁੱਲੇ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੇਰੇ ਬਾਪ ਦਾਦੇ ਦਾ ਤਾਂ ਆਹ ਇਤਿਹਾਸ ਹੈ, ਉਹਦੇ ਨਾਲ ਇਸ ਤਰ੍ਹਾਂ ਹੋਇਆ, ਜ਼ੁਲਮ ਹੋਇਆ, ਤਾਂ ਆ ਕੇ ਆਪਣੀ ਮਾਂ ਲੱਧੀ ਨੂੰ ਪੁੱਛਣ ਲੱਗਿਆ ਕਿ ਮਾਂ, ਮੈਨੂੰ ਦੱਸ, ਮੇਰੇ ਬਾਪ ਦੀ, ਮੇਰੇ ਦਾਦੇ ਦੀ ਮੌਤ ਕਿਵੇਂ ਹੋਈ ਸੀ? ਤਾਂ ਬਹੁਤ ਜ਼ੋਰ ਦੇਣ ਦੇ ਉੱਤੇ ਫਿਰ ਲੱਧੀ ਨੇ ਮਜਬੂਰੀ ਵੱਸ ਸਾਰੀ ਕਹਾਣੀ ਸੁਣਾ ਦਿੱਤੀ ਤੇ ਇਹ ਵੀ ਦੱਸ ਦਿੱਤਾ ਕਿ ਉਹਨਾਂ ਦੇ ਜਿਹੜੇ ਹਥਿਆਰ ਨੇ ਤੇਰੇ ਬਾਪ ਤੇ ਦਾਦੇ ਦੇ, ਉਹ ਆਪਣੇ ਹੀ ਘਰ ਦੇ ਵਿੱਚ ਮੈਂ ਕਿਤੇ ਲੁਕੋ ਕੇ, ਦੱਬ ਕੇ ਰੱਖੇ ਹੋਏ ਨੇ। ਤਾਂ ਦੁੱਲੇ ਨੇ ਜ਼ੋਰ ਦੇਣ ਦੇ ਉੱਤੇ ਉਹ ਹਥਿਆਰ ਸੀ ਜਿਹੜੇ ਆਪਣੀ ਮਾਂ ਤੋਂ ਕਹਿੰਦੇ ਲੈ ਲਏ ਤੇ ਉਸੇ ਦਿਨ ਹੀ ਉਹਨੇ ਕਸਮ ਖਾ ਲਈ ਸੀ ਕਿ ਉਹ ਵੀ ਆਪਣੇ ਬਾਪ ਦਾਦੇ ਦੀ ਤਰ੍ਹਾਂ ਇਹਨਾਂ ਮੁਗਲਾਂ ਨੂੰ ਲਲਕਾਰੇਗਾ, ਵੰਗਾਰੇਗਾ ਤੇ ਚੈਲੰਜ ਕਰੇਗਾ, ਚੁਣੌਤੀ ਦੇਵੇਗਾ, ਉਹ ਥੱਲੇ ਨਹੀਂ ਲੱਗੇਗਾ। ਕਿਸਾਨੀ ਸੰਕਟ ਦੇ ਵਿੱਚ ਸੀ ਦੁੱਲਾ ਵੀ, ਕਿਸਾਨਾਂ ਦਾ ਲੀਡਰ ਸੀਗਾ ਤੇ ਉਹ ਆਗੂ ਬਣ ਗਿਆ ਲੋਕਾਂ ਦਾ, ਮਜ਼ਦੂਰਾਂ ਤੇ ਕਿਸਾਨਾਂ ਦਾ। ਉਹਨਾਂ ਨੂੰ ਲੈ ਕੇ ਉਹਨੇ ਸੰਘਰਸ਼ ਸ਼ੁਰੂ ਕਰ ਦਿੱਤਾ ਤੇ ਜਿਹੜੀਆਂ ਸਰਕਾਰਾਂ ਸੀਗੀਆਂ ਉਸ ਵੇਲੇ, ਅਕਬਰ ਬਾਦਸ਼ਾਹ ਸੀਗਾ, ਉਹਨੂੰ ਉਹਨਾਂ ਨੇ ਵੀ ਟੈਕਸ ਦੇਣ ਤੋਂ ਨਾਂਹ ਕਰ ਦਿੱਤੀ, ਬਗਾਵਤ ਕਰ ਦਿੱਤੀ। ਤਾਂ ਰਾਜਿਆਂ ਨੂੰ ਫਿਰ ਇਹ ਗੱਲ ਚੁਭਦੀ ਹੁੰਦੀ ਹੈ ਕਿ ਸਾਡੇ ਰਾਜ ਦੇ ਅੰਦਰ ਸਾਡੇ ਮੂਹਰੇ ਕਿਹੜਾ ਅੱਖ ਚੱਕ ਕੇ ਝਾਕ ਸਕਦਾ ਹੈਗਾ। ਤਾਂ ਅਕਬਰ ਬਾਦਸ਼ਾਹ ਨੇ ਆਪਣੇ ਅਹਿਲਕਾਰਾਂ ਦੇ ਰਾਹੀਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਇਹਨੂੰ ਵਡਿਆਉਣ ਦੀ ਕੋਸ਼ਿਸ਼ ਕੀਤੀ, ਇਹਨੂੰ ਰਾਜ ਭਾਗ ਦੇਣ ਦੀ ਕੋਸ਼ਿਸ਼ ਵੀ ਕੀਤੀ, ਜਿਵੇਂ ਸਰਕਾਰਾਂ ਸਾਰੇ ਦਾਅ ਪੇਚ ਖੇਡਦੀਆਂ ਹੁੰਦੀਆਂ। ਪਰ ਦੁੱਲਾ ਜਦੋਂ ਕਿਸੇ ਵੀ ਤਰ੍ਹਾਂ ਅਕਬਰ ਬਾਦਸ਼ਾਹ ਦੇ ਠੀਕ ਸੂਤ ਨਾ ਆਇਆ, ਤਾਂ ਅਖੀਰ ਫਿਰ ਉਹਨੇ ਇਹਦੀ ਗ੍ਰਿਫਤਾਰੀ ਦੇ ਆਰਡਰ ਦਿੱਤੇ। ਤਾਂ ਇੱਕ ਦਿਨ ਕਹਿੰਦੇ ਨੇ ਕਿ ਘਰ ਦੇ ਵਿੱਚ ਦੁੱਲੇ ਦੀ ਮਾਂ, ਘਰ ਵਾਲੀ ਤੇ ਜਿਹੜੀਆਂ ਹੋਰ ਔਰਤਾਂ ਸੀਗੀਆਂ ਘਰ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕਰਕੇ ਬੰਨ੍ਹ ਕੇ ਜਿਹੜੇ ਰਾਜੇ ਦੇ ਅਹਿਲਕਾਰ ਸੀਗੇ, ਉਹ ਲੈ ਗਏ। ਜਦੋਂ ਇਸ ਤਰ੍ਹਾਂ ਪਤਾ ਲੱਗਿਆ ਦੁੱਲੇ ਨੂੰ ਕਿ ਆਹ ਘਟਨਾ, ਦੁੱਲਾ ਉਸ ਦਿਨ ਘਰ ਨਹੀਂ ਸੀ, ਉਹਨੂੰ ਜਦੋਂ ਪਤਾ ਲੱਗਿਆ ਤਾਂ ਦੁੱਲੇ ਨੇ ਫਿਰ ਆਪਣੀ ਜਿਹੜੀ ਟੁਕੜੀ ਸੀਗੀ ਨਾਲ ਜਿਹੜੇ ਸਾਥੀਆਂ ਦੀ, ਉਹਦੇ ਨਾਲ ਮੁਗਲ ਬਾਦਸ਼ਾਹ ਦੀ ਉਸ ਟੁਕੜੀ ਦਾ ਵਿਰੋਧ ਕੀਤਾ, ਉਹਦੇ ਨਾਲ ਲੜਾਈ ਲੜੀ ਤੇ ਇੱਕ ਦਿਨ ਫੇਰ ਦੁੱਲੇ ਨੂੰ ਜਿਹੜਾ ਹੈਗਾ ਧੋਖੇ ਨਾਲ ਗ੍ਰਿਫਤਾਰ ਕਰਕੇ ਲਾਹੌਰ ਦੇ ਅੰਦਰ ਜਿਹੜਾ ਸ਼ਾਹੀ ਕਿਲ੍ਹਾ ਹੈਗਾ ਦਿੱਲੀ ਗੇਟ ਦੇ ਨੇੜੇ, ਦੁੱਲੇ ਨੂੰ ਵੀ ਫਾਂਸੀ ਲਾ ਦਿੱਤਾ ਗਿਆ ਅਕਬਰ ਬਾਦਸ਼ਾਹ ਵੱਲੋਂ। ਔਰ ਜੋ ਫਾਂਸੀ ਲਾ ਦਿੱਤਾ ਗਿਆ ਤੇ ਲਾਹੌਰ ਦੀ ਜਿਹੜੀ ਉੱਥੇ ਕਬਰਸਤਾਨ ਹੈਗਾ, ਜਿਹਨੂੰ ਕਹਿੰਦੇ ਨੇ ਕਿ ਮਿਆਨੀ ਸਾਹਿਬ ਕਬਰਸਤਾਨ ਹੈ ਉੱਥੇ, ਉਸ ਮਿਆਨੀ ਸਾਹਿਬ ਕਬਰਸਤਾਨ ਦੇ ਅੰਦਰ ਦੁੱਲੇ ਭੱਟੀ ਦੀ ਕਬਰ ਵੀ ਬਣੀ ਹੋਈ ਹੈ ਤੇ ਲੋਕ ਉੱਥੇ ਜਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦੇ ਹੈ। ਤੇ ਚੜ੍ਹਦੇ ਪੰਜਾਬ ਦੇ ਵਿੱਚ ਦੁੱਲੇ ਭੱਟੀ ਦਾ ਨਾਂ ਇੰਨਾ ਸਤਿਕਾਰ ਨਾਲ ਲਿਆ ਜਾਂਦਾ ਹੈ ਕਿ ਇਕੱਲਾ ਇਹਨੂੰ ਪੰਜਾਬ ਦਾ ਪੁੱਤ ਤਾਂ ਕਿਹਾ ਹੀ ਜਾਂਦਾ ਹੈ ਕਿ ਇਹ ਪੂਰੇ ਪੰਜਾਬ ਦਾ ਪੁੱਤ ਸੀ ਦੁੱਲਾ ਭੱਟੀ। ਤੇ ਉੱਥੇ ਜਿੱਥੇ ਸਰਕਾਰਾਂ ਨਾਲ ਟੱਕਰ ਲੈਣ ਵਾਲਾ ਇਹਨੂੰ ਕਰਕੇ ਜਾਣਿਆ ਜਾਂਦਾ ਹੈ, ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਨ ਵਾਲਾ ਇੱਕ ਯੋਧਾ ਕਰਕੇ ਵੀ ਜਾਣਿਆ ਜਾਂਦਾ ਹੈ। ਤੇ ਉੱਥੇ ਜੇ ਕੋਈ ਨੌਜਵਾਨ ਮੁੰਡੇ ਆਪਸ ਦੇ ਵਿੱਚ ਕਿਤੇ ਕੋਈ ਮਾੜੀ ਮੋਟੀ ਉਹਨਾਂ ਦੀ ਤਕਰਾਰ ਹੋ ਜਾਏ, ਤਾਂ ਫਿਰ ਲਲਕਾਰਨ ਵਾਲੇ ਪੰਜਾਬ ਦੇ ਵਿੱਚ ਇੱਧਰ ਜਿਹੜਾ ਮੁਹਾਵਰਾ ਚੱਲਦਾ ਕਿ ਆ ਗਿਆ ਤੂੰ ਵੱਡਾ ਦੁੱਲਾ, ਆ ਜਾ ਮੈਂ ਤੈਨੂੰ ਵੇਖ ਲੈਨਾ। ਜਾਣੀ ਇਹ ਮੁਹਾਵਰਾ ਵੀ ਚੱਲਦਾ ਹੈ ਇੱਥੇ ਪੰਜਾਬ ਦੀ ਧਰਤੀ ਤੇ। ਪਰ ਮੈਨੂੰ ਪਤਾ ਲੱਗਿਆ ਕਿ ਲਹਿੰਦੇ ਪੰਜਾਬ ਦੀ ਧਰਤੀ ਦੇ ਉੱਤੇ, ਪਾਕਿਸਤਾਨ ਦੀ ਧਰਤੀ ਦੇ ਉੱਤੇ, ਜਿੱਥੇ ਦੁੱਲੇ ਭੱਟੀ ਦਾ ਜਨਮ ਹੋਇਆ, ਜਿੱਥੇ ਉਹ ਪ੍ਰਵਾਨ ਚੜ੍ਹਿਆ ਤੇ ਜਿਹੜੀ ਸਰਜ਼ਮੀਨ ਦੇ ਉੱਤੇ ਉਹਨੇ ਜੰਗਾਂ ਜੁੱਧਾਂ ਲੜੀਆਂ ਸਾਰੀਆਂ, ਮੁਗਲ ਬਾਦਸ਼ਾਹਾਂ ਨੂੰ ਲਲਕਾਰਿਆ, ਉਸ ਧਰਤੀ ਦੇ ਉੱਤੇ ਦੁੱਲੇ ਭੱਟੀ ਦਾ ਨਾਂ ਜਿਹੜਾ ਹੈਗਾ ਉਹ ਬਹੁਤਾ ਨਹੀਂ ਲਿਆ ਜਾਂਦਾ। ਉਹਦੇ ਨਾਂ ਦੇ ਉੱਤੇ ਕੋਈ ਬਹੁਤਾ ਫੰਕਸ਼ਨ ਨਹੀਂ ਹੁੰਦਾ, ਕੋਈ ਪ੍ਰੋਗਰਾਮ ਨਹੀਂ ਹੁੰਦੇ ਹੈਗੇ। ਜਦੋਂ ਕਿ ਇੱਧਰ ਚੜ੍ਹਦੇ ਪੰਜਾਬ ਦੇ ਵਿੱਚ ਲੋਹੜੀ ਦਾ ਤਿਉਹਾਰ ਹੈ ਜਿਹੜਾ, ਉਹ ਪੂਰੀ ਤਰ੍ਹਾਂ ਦੁੱਲੇ ਭੱਟੀ ਦੇ ਨਾਂ ਨਾਲ ਜੁੜਿਆ ਹੋਇਆ ਹੈ ਤੇ ਘਰ ਘਰ ਗੀਤ ਗਾਏ ਜਾਂਦੇ ਨੇ ਦੁੱਲੇ ਭੱਟੀ ਦੇ। ਔਰ ਲੋਹੜੀ ਦੇ ਇਹ ਗੀਤ ਤੋਂ ਸਪਸ਼ਟ ਹੈ, ਸੁੰਦਰ ਮੁੰਦਰੀ ਇਹੋ ਜਿਹੜਾ ਮੈਂ ਗਾਇਆ ਕਿ ਦੁੱਲਾ ਭੱਟੀ ਵਾਲਾ ਹੋ। ਇਹ ਭੱਟੀ ਰਾਜਪੂਤ ਸੀ ਦੁੱਲਾ ਜਿਹੜਾ, ਇਹ ਜੈਸਲਮੇਰ ਜਿਹੜਾ ਰਾਜਸਥਾਨ ਦੇ ਵਿੱਚ ਇਲਾਕਾ ਹੈਗਾ ਇੱਧਰ ਇੰਡੀਆ ਦੇ ਵਿੱਚ, ਜੈਸਲਮੇਰ ਤੋਂ ਇਹ ਜਾ ਕੇ ਮਾਈਗ੍ਰੇਟ ਹੋ ਕੇ ਉੱਥੇ ਕਿਤੇ ਇਹਦੇ ਦਾਦੇ ਪੜਦਾਦੇ ਜਿਹੜੇ ਵਸੇ ਸੀ। ਇਹ ਰਾਜਪੂਤ ਭੱਟੀ ਨੇ ਇਹ, ਤੇ ਦੁੱਲਾ ਭੱਟੀਆਂ ਦਾ ਸਰਦਾਰ ਸੀ, ਆਗੂ ਸੀ। ਤਾਂ ਇਸ ਨੇ ਜਿਹੜੇ ਆਪਣੇ ਬਹਾਦਰੀ ਦੇ ਇਹ ਕਾਰਨਾਮੇ ਦਿਖਾਏ ਹੈ, ਅਣਖ ਦੀ ਪ੍ਰਤੀਕ ਨੂੰ ਕਾਇਮ ਰੱਖਿਆ ਹੈਗਾ। ਤਾਂ ਅੱਜ ਲੋੜ ਹੈ ਸਾਨੂੰ ਦੁੱਲਿਆਂ ਦੀ, ਤੇ ਪੰਜਾਬ ਦੀ ਧਰਤੀ ਨੇ ਹਮੇਸ਼ਾ ਹੀ ਦੁੱਲੇ ਪੈਦਾ ਕੀਤੇ ਹੈ ਤੇ ਦੁੱਲੇ ਪੈਦਾ ਹੁੰਦੇ ਰਹਿਣਗੇ। ਇੱਥੇ ਅਕਬਰ ਵਰਗੇ ਰਾਜੇ ਆ ਜਿਹੜੇ, ਉਹ ਵੀ ਪੈਦਾ ਹੁੰਦੇ ਰਹਿਣਗੇ ਤੇ ਦੁੱਲੇ ਵੀ ਪੈਦਾ ਹੁੰਦੇ ਰਹਿਣਗੇ। ਤੇ ਦੁੱਲੇ ਆ ਜਿਹੜੇ ਹਮੇਸ਼ਾ ਸਾਮਰਾਜੀਆਂ ਨੂੰ ਲਲਕਾਰਦੇ ਰਹੇ ਨੇ, ਰਾਜਿਆਂ ਮਹਾਰਾਜਿਆਂ ਨੂੰ ਲਲਕਾਰਦੇ ਰਹੇ ਨੇ, ਟੱਕਰਾਂ ਲੈਂਦੇ ਰਹੇ ਨੇ, ਬਗਾਵਤਾਂ ਕਰਦੇ ਰਹੇ ਨੇ ਤੇ ਜਿੱਤਦੇ ਰਹੇ ਨੇ ਤੇ ਪੰਜਾਬ ਦੀ ਅਣਖ ਨੂੰ ਜਿਹੜਾ ਉਹ ਕਾਇਮ ਰੱਖਦੇ ਰਹੇ ਨੇ। ਤੇ ਅੱਜ ਅਸੀਂ ਜਿੱਥੇ ਇਸ ਪੰਜਾਬ ਦੇ ਪੁੱਤ ਦੁੱਲੇ ਭੱਟੀ ਨੂੰ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ, ਉਹਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਉੱਥੇ ਸਾਨੂੰ ਦੁੱਲੇ ਭੱਟੀ ਤੋਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਪ੍ਰੇਰਨਾ ਵੀ ਲੈਣੀ ਚਾਹੀਦੀ ਹੈ ਕਿ ਅੱਜ ਵੀ ਨਾ ਤਾਂ ਅਕਬਰ ਵਰਗੇ ਬਾਦਸ਼ਾਹ ਕਿਤੇ ਗਏ ਨੇ, ਉਹ ਅੱਜ ਵੀ ਮੌਜੂਦ ਨੇ ਤੇ ਦੁੱਲੇ ਭੱਟੀ ਦੇ ਵਾਰਸ ਵੀ ਅੱਜ ਇੱਥੇ ਜਿਉਂਦੇ ਨੇ। ਤੇ ਜਦੋਂ ਜਦੋਂ ਵੀ ਕਿਤੇ ਧਰਤੀ ਦੇ ਉੱਤੇ ਜ਼ੁਲਮ ਹੋਏਗਾ, ਉਦੋਂ ਤੱਕ ਸਾਨੂੰ ਦੁੱਲੇ ਭੱਟੀ ਵੀ ਯਾਦ ਆਉਂਦੇ ਰਹਿਣਗੇ ਤੇ ਸਾਨੂੰ ਇਹਨਾਂ ਤੋਂ ਪ੍ਰੇਰਨਾ ਮਿਲਦੀ ਰਹੇਗੀ, ਤਾਂ ਜੋ ਅਸੀਂ ਜਿਹੜੀਆਂ ਸਰਕਾਰਾਂ ਕਈ ਵਾਰੀ ਸਾਡੇ ਤੇ ਨਜਾਇਜ਼ ਕਈ ਵਾਰੀ ਟੈਕਸ ਲਾਉਂਦੀਆਂ, ਜਾਂ ਹੋਰ ਤੰਗ ਕਰਦੀਆਂ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਮਿਹਨਤਕਸ਼ ਲੋਕਾਂ ਨੂੰ, ਤਾਂ ਸਾਡੇ ਪ੍ਰੇਰਨਾ ਸਰੋਤ ਨੇ ਦੁੱਲਾ ਭੱਟੀ ਵਰਗੇ। ਅੱਜ ਇਹ ਲੋਹੜੀ ਦਾ ਤਿਉਹਾਰ ਹੈ। ਲੋਹੜੀ ਦੇ ਤਿਉਹਾਰ ਦੇ ਉੱਤੇ ਅਸੀਂ ਦੁੱਲੇ ਭੱਟੀ ਨੂੰ ਯਾਦ ਕਰਦੇ ਹੋਏ ਉਹਨੂੰ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਤੇ ਜੇ ਇਹ ਗੱਲ ਚੰਗੀ ਲੱਗੀ ਹੈ, ਪੰਜਾਬ ਦੇ ਨੌਜਵਾਨਾਂ ਤੱਕ ਇਹ ਆਵਾਜ਼ ਨੂੰ ਪਹੁੰਚਾਇਓ, ਮੈਨੂੰ ਆਪਦਾ ਦੋਸਤ ਬਣਾਇਓ, ਪੇਜ ਨੂੰ ਫਾਲੋ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।